ਸਾਗ ਧਰਨਾ ਕਿਹੜਾ ਇਹੋ ਜਿਹੀ ਹਵਾ 'ਚ ਸੌਖਾ ਈ ਪਿਆ। ਹਵਾ ਵਗਣ ਡਈ।
ਆਹ ਸਾਹਮਣੇ ਆਉਂਦਾ। ਉੱਥੇ ਔਖਾ ਈ ਆ।
ਪਿਆ ਵਾ। ਆਹ ਕਿਤੇ ਅੱਖਾਂ ਈ ਨਿਕਲਦੀਆਂ ਜਾਂਦੀਆਂ।
ਬੜਾ ਔਖਾ ਰਿਹਾ। ਬਹੁਤ।
ਆਹੋ, ਚੱਲ ਇੰਨਾ ਕੁ ਤੁਹਾਡਾ ਸੁੱਖ ਹੈਗਾ, ਤੁਸੀਂ ਰਿੰਨ੍ਹ ਦਿੰਦੇ ਜੇ ਕੋਲੋਂ, ਤੇ ਮੈਂ ਕੱਲੀ ਕਰਨਾ ਹੋਵੇ ਤੇ ਕਿੱਡਾ ਔਖਾ।
ਹਾਂ, ਇਹਦਾ ਵਿਚਾਰੇ ਦਾ। ਇਹ ਤੇ ਆਂਹਦੀ ਸੀ ਧਰਨਾ ਈ ਨਈਂ ਗਾ, ਮੈਂ ਕਿਹਾ ਕੱਲ ਤੋੜ ਕੇ ਲਿਆਈ ਆਂ, ਭਾਪੇ ਨੇ ਫੇਰ ਜਾਣਾ।
ਹਾਂ।
ਸਵੇਰੇ।
ਆਹੋ, ਚਲੋ, ਜਿਹਦਾ ਕਿੱਥੇ ਜੀ ਕਰਦਾ ਕੋਈ ਤੁਰਿਆ ਫਿਰੇ। ਤੇ ਕਿੰਨੀ ਹਵਾ ਵਗਣ ਡਈ। ਚੱਲ ਇਹ ਆ ਵੀ ਇੱਕ ਵਾਰੀ ਰਿੰਨ੍ਹਣਾ ਤੇ ਔਖਾ, ਪਰ ਇਹ ਵੀ ਦੋ ਦਿਨ ਲੰਘ ਜਾਂਦੇ।
ਆਈ ਜੀ।
ਲੈ।
ਨੀ ਕਰਮੋ।
ਲੈ। ਕੌਣ ਏ?
ਬੂਹਾ ਖੋਲਿਓ।
ਪਤਾ ਨੀ ਕਿਹਨੂੰ, ਇੱਕ ਤੇ ਚੈਨ ਈ ਹੈ ਨੀ ਗਾ। ਬੜਾ ਦੁਖੀ ਕੀਤਾ ਕਿਤੇ, ਇੱਕ ਤੇ ਕੰਮ ਕਰਨ ਦਾ ਟਾਈਮ ਹੁੰਦਾ ਤੇ ਕੋਈ ਨਾ ਕੋਈ ਵਾਜਾਂ ਈ ਮਾਰੀ ਜਾਂਦਾ ਰਹਿੰਦਾ। ਹਾਏ ਹਾਏ, ਕੌਣ ਆ? ਲੈ ਦੱਸ। ਇਹਦੀ ਕਮੀ ਆ ਗਈ। ਹਾਂ, ਕਿਵੇਂ ਆਏ?
ਕੁਝ ਵੀ ਨਹੀਂ, ਮੈਂ ਆਈ ਹੂੰ। ਮੈਂ ਕਿਹਾ ਬੜੇ ਬੂਹੇ ਬੰਦ ਕੀਤੇ ਜੇ।
ਓਦਾਂ ਈ ਫਿਰ ਬੂਹਾ ਤੇ ਕੋਈ ਤੈਨੂੰ ਪਤਾ ਕੋਈ ਨਾ ਕੋਈ ਆ ਜਾਂਦਾ ਤੇ ਫਿਰ ਘਰ ਦਾ ਬੂਹਾ ਫਿਰ ਕੱਲੀਆਂ ਹੁੰਦੀਆਂ ਸੀ। ਅੱਛਾ, ਤੇ ਬੰਦ ਕਰ ਛੱਡੀ ਦੇ।
ਕੀ ਕਰਨ ਡਏ?
ਕੋਈ ਨੀ ਕਰਨਾ ਕਰਨਾ ਕੀ, ਰੋਟੀ ਪਾਣੀ ਦਾ ਟਾਈਮ ਹੈ, ਰੋਟੀ ਪਾਣੀ ਕਰਨਾ। ਤੁਸੀਂ ਕੀ ਕਰਦੇ ਆਏ?
ਮੈਂ ਵੀ ਕੁਝ ਨਹੀਂ, ਵਿਹਲੀ ਆਈ। ਮੈਂ ਵੇਖਣ ਡਈ, ਮੈਨੂੰ ਐਂ ਲੱਗਾ ਚੱਲ ਸਾਗ ਤੋੜਨੇ, ਕੱਲ ਮੈਂ ਸਾਗ ਧਰਿਆ ਹੋਣਾ, ਵੇਖ ਕੇ ਆਉਂਦੀ ਆਂ।
ਲੈ ਤੇ ਸਾਗ ਤੁਸੀਂ ਵੀ ਤੋੜ ਲਓ ਉੱਥੋਂ, ਸਾਗ ਤਾਂ ਐਡਾ
ਸਾਗ ਤੋੜਨ ਤੈਨੂੰ ਤਾਂ ਪਤਾ ਤਾਂ ਹੈਗਾ ਵਾ, ਕੀ ਹੈ ਨਹੀਂ ਕੁਛ ਬਹਿਣ ਨੂੰ।
ਮੈਂ ਤੇ ਆਵੇ ਮੰਮੀ ਨੂੰ ਅੱਗੇ ਕਹਿਣ ਡਈ ਵੀ ਅੱਖਾਂ ਨਿਕਲ ਗਈਆਂ ਵਾ ਤੇ ਕਿਤੇ ਸਾਗ ਸੌਖਾ ਈ ਰਿੱਝ ਜਾਂਦਾ ਵਾ।
ਆਹੋ, ਹੈ ਤੇ ਔਖਾ, ਚਲ ਕੋਈ ਨਹੀਂ ਆ, ਜਿੱਦਣ ਮੈਂ ਬਣਾਉਂਗੀ ਨਾ, ਉਦਣ ਤੂੰ ਕੌਲੀ ਚ ਪਵਾ ਲਿਆਈਂ ਭੋਰਾ। ਮੈਂ ਨਾ ਹੈਗੀ ਤੈਨੂੰ ਦੱਸਦੀ ਆ, ਕੱਲ ਨਾ ਦਾਲ ਰਿੰਨ੍ਹ ਕੇ ਗਈ ਹਾਂ ਤੇ ਬਾਬੂ ਬੁੱਢੇ ਨਹੀਂ ਚਲੇ ਗਏ। ਤੇ ਉਹ ਹੁਣ ਕੀ ਕੀਤਾ ਈ ਵੀ ਦਾਲ ਥੋੜ੍ਹੀ ਤੇ ਮੈਂ ਚੱਲ ਨਾਲੇ ਜੀ ਨਹੀਂ ਕਰਦਾ।
ਸਾਗ ਕਿੱਥੋਂ ਦੇ ਦੇਵਾਂ ਹੈਂ? ਮਰ ਕੇ ਕੱਲੀ ਜਾਣੀ ਨੇ ਤੋੜਿਆ, ਮੰਮੀ ਵਿਚਾਰੀ ਨੇ ਅੱਗੇ ਅੱਗ ਡਾਹ ਡਾਹ ਤੇ ਮਸਾਂ ਰਿੰਨ੍ਹਿਆ। ਉਦੋਂ ਤੇ ਨਾ ਸੱਸ ਚੰਗੀ ਲੱਗਦੀ ਸੀ। ਕੁਛ ਨਹੀਂ, ਕੁਛ ਨਹੀਂ। ਨਾ ਤੇ ਜਠਾਣੀ ਚੰਗੀ ਲੱਗਦੀ ਸੀ। ਧਰੀ 12 ਵਜੇ ਕੁ ਦਾ ਧਰਿਆ ਵਾ।
ਰਿੱਝ ਗਿਆ ਹੋਣਾ ਹੁਣ ਤੇ।
ਨਹੀਂ, ਹਜੇ ਨਹੀਂ ਰਿੱਝਾ, ਹਜੇ ਟਾਈਮ ਲਾਊਗਾ ਘੰਟਾ 2 ਘੰਟੇ। ਕੋਈ ਨਹੀਂ, ਬਾਅਦ ਚ ਮੈਂ ਘਲਾ ਦੂੰਗੀ, ਮੈਂ ਆਪਣੇ ਮੁੰਡੇ ਨੂੰ, ਦੇ ਆਊਗਾ ਜੇ ਮਾਸਾ ਤੈਨੂੰ।
ਐਵੇਂ ਨਿਆਣਾ ਡੋਲ੍ਹ ਦੂਗਾ, ਮੈਂ ਲੈ ਜੂ, ਗਰਮ ਹੱਥਾਂ ਨੂੰ ਲੱਗ ਜਾਂਦਾ ਆ। ਮੈਂ ਕਿਤੇ ਕਿੱਡੀ ਕੌਲੀ ਆ, ਨਿੱਕੀ ਜਿਹੀ ਕੌਲੀ ਲਿਆਈ। ਇਹ ਚ ਬਹੁਤ ਸਰ ਜਾਣਾ, ਤੈਨੂੰ ਦੱਸਣ ਦੀ ਦਾਲ ਧਰੀ ਸੀ।
ਭਾਵੇਂ ਵੇਖ ਪੰਮੋ ਕੌਲੀ ਹੋਵੇ ਤੇ ਭਾਵੇਂ ਹੋਵੇ ਕੌਲਾ, ਸਾਗ ਬੜਾ ਔਖਾ ਰਿੱਝਦਾ, ਸਾਗ ਦਿੱਤਿਆਂ ਨਹੀਂ ਗੁਜ਼ਾਰਾ ਹੁੰਦਾ। ਮੇਰੀ ਸੁਣ ਗੱਲ, ਉਦੋਂ ਤੇ ਜਦੋਂ ਇਕੱਠੀਆਂ ਹਾਂ, ਉਦੋਂ ਤੇ ਤੂੰ ਆਹਨੀ ਨਹੀਂ ਹੈ, ਮੈਂ ਨਹੀਂ ਧਰਨਾ, ਮੇਰੇ ਹੱਥਾਂ ਨੂੰ ਹਰਿਆ ਲੱਗਦਾ ਏ, ਮੇਰੇ ਹੱਥ ਖਰਾਬ ਹੁੰਦੇ ਆ। ਤੇ ਹੁਣ ਖਾਣ ਲੱਗਿਆ ਨਾ ਢਿੱਡ ਹਰਿਆ ਹੋਊਗਾ ਤੇਰਾ।
ਚੱਲ ਕੋਈ ਨਹੀਂ ਗਾ।
ਉਹ ਹੁਣ ਤੇਰਾ ਢਿੱਡ ਨਾ ਹਰਿਆ ਹੋਊਗਾ।
ਉਹਦੀ ਗੱਲ ਨਹੀਂ, ਐਵੇਂ ਤੂੰ ਇੰਨੀਆਂ ਗੱਲਾਂ ਬਾਹਰ ਚੜ੍ਹਾ ਕੇ, ਰਹਿਣਾ ਤੇ ਆਪਾਂ ਇੱਥੇ ਹੀ ਆ, 100 ਗੱਲਾਂ ਹੋ ਜਾਂਦੀਆਂ, ਅੱਛਾ, ਸਾਂਝਾ ਘਰ।
ਹੁਣ ਬੜੀ ਸਿਆਣੀ ਹੋ ਗਈ। ਜਦੋਂ ਤੇ ਇਕੱਠੀਆਂ ਹਾਂ, ਉਦੋਂ ਤੇ ਨੱਕ ਤੇ ਮੱਖੀ ਨਹੀਂ ਸੀ ਬਹਿਣ ਦਿੰਦੀ, ਨਾ ਸੱਸ ਨੂੰ ਚੰਗੀ ਸਮਝਣਾ, ਨਾ ਜਠਾਣੀ ਨੂੰ ਚੰਗੀ ਸਮਝਣਾ। ਉਦੋਂ ਤੇ ਕਿਤੇ 24 ਘੰਟੇ ਤਲਵਾਰਾਂ ਕੱਸੀ ਰੱਖਦੀ ਹੁੰਨੀ ਆ। ਹੁਣ ਉਹੀ ਆ ਅਸੀਂ, ਉਹੀ ਆ ਨੂੰਹ ਸੱਸ, ਜਿਨ੍ਹਾਂ ਕੋਲ ਭੁੜਕ ਭੁੜਕ ਕੇ ਆਉਣੀ। ਹੁਣ ਚੰਗੀਆਂ ਲੱਗਦੀਆਂ ਤੈਨੂੰ? ਤੇ ਹੁਣ ਉਹ ਬਦਲ ਤਾਂ ਨਹੀਂ ਗਈਆਂ ਅਸੀਂ।
ਚੱਲ ਛੱਡ ਕਰਮੋ, ਫਿਰ ਕਿਹੜੀ ਗੱਲ, ਉਧਾਰ ਸੁਧਾਰ ਤੇ ਦੇਣਾ ਲੈਣਾ ਬਣਿਆ ਹੀ ਆ, ਮੈਂ ਕਿਹੜਾ ਤੇਥੋਂ ਖੋਹਣ ਆਈ।
ਉਧਾਰ ਸੁਧਾਰ ਵੀ ਚੱਜ ਦੇ ਬੰਦੇ ਨਾਲ ਹੀ ਬਣਿਆ ਹੁੰਦਾ। ਜਦੋਂ ਤੇ ਵੇਖ ਜੇ ਰਹਿੰਦੇ ਇਕੱਠੇ, ਕੋਈ 4 ਸਾਲ ਸੌਖੇ ਲੰਘ ਜਾਂਦੇ, ਕੋਈ ਤੰਗੀ ਨਾ ਆਉਂਦੀ। ਹੁਣ ਤੇਰਾ ਘਰ ਵਾਲਾ ਕਿਤੇ ਕੰਮ ਕਰਦਾ ਫਿਰਦਾ, ਮੇਰਾ ਕਿਤੇ ਕਰਦਾ ਫਿਰਦਾ, ਧੱਕੇ ਹੀ ਖਾਣ ਵਾਲੀ ਗੱਲ ਆ।
ਕੋਈ ਗੱਲ ਨਹੀਂ ਕਰਮੋ।
ਹੁਣ ਤਾਂ ਤੇਰੇ ਕਲੇਜੇ 'ਚ ਠੰਡ ਪੈ ਗਈ ਨਾ।
ਮਾਤਾ ਸਾਂਝੀ ਅਜੇ ਬੈਠੀ ਆ, ਫਿਰ ਕਿਹੜੀ ਗੱਲ ਆ,
ਤੇ ਮਾਤਾ ਨੂੰ ਨਾ ਉਦੋਂ ਰੋਟੀ ਦੇ ਦਿੱਤੀ, ਉਦੋਂ ਤੇ ਮਾਤਾ ਨੂੰ ਵੀ ਆਖਿਆ, ਆਪਦੇ ਖਸਮ ਨੂੰ ਕਹਿ ਤਾ ਵੀ ਮਾਤਾ ਨਹੀਂ ਮੈਂ ਨਾਲ ਰੱਖਣੀ, ਫਿਰ ਅਸੀਂ ਤੇ ਨਹੀਂ ਨਾ ਕਿਤੇ ਸੁੱਟ ਦੇਣੀ ਸੀ, ਅਸੀਂ ਤੇ ਫਿਰ ਨਾਲ ਰੱਖੀ ਆ।
ਚੱਲ ਉਹਦੇ ਸਾਂਝੇ ਹਿੱਸੇ ਦਾ ਤੇ ਹਿੱਸਾ ਤੇ ਅਸੀਂ ਦਿੱਤਾ ਹੀ ਆ, ਕੱਢਿਆ ਹੀ ਆ, ਫਿਰ ਕਿਹੜੀ ਗੱਲ ਮਾੜਾ ਮੋਟਾ।
ਉਹ ਤੇ ਮੈਨੂੰ ਤੂੰ ਕਾਹਦੇ ਮਿਹਣੇ ਮਾਰਦੀ ਏ? ਉਹ ਤੇ ਤੂੰ ਕੱਢਣਾ ਜਦੋਂ ਮੇਰੇ ਕੋਲ ਅਗਲੀ ਰੋਟੀ ਖਾਂਦੀ ਆ।
ਛੱਡ, ਤੂੰ ਤੇ ਤਾਂਹ ਨੂੰ ਚਲੀ ਜਾਨੀ, ਮੈਂ ਲੜਨ ਨਹੀਂ ਗੀ ਆਈ। ਮੈਂ ਲੜਾਈਆਂ ਪੜਾਈਆਂ
ਗੱਲਾਂ ਤੂੰ ਬੜੀਆਂ ਭੈੜੀਆਂ ਹੀ ਕਰਦੀ, ਫਿਰ ਹਿੱਸੇ ਕਿਹਨੂੰ ਦੱਸਦੀ? ਹਿੱਸਾ ਤੇ ਅਕਸਰ ਉਹਨੇ ਫਿਰ ਜਿੱਧਰੋਂ ਰੋਟੀ ਖਾਣੀ ਉੱਧਰ ਹੀ ਕੱਢਣਾ।
ਸਾਗ ਮੰਗਣ ਆ ਗਈ, ਤੂੰ ਹੀ ਕਹਿ ਦੇ, ਦੇ ਦੇ, ਫਿਰ ਕਿਹੜੀ ਗੱਲ ਆ? ਪਿਛਲੀਆਂ ਗੱਲਾਂ ਨੂੰ ਲੈ ਕੇ ਬਹਿ ਗਈ ਏ, ਜੇ ਪਿਛਲੀਆਂ ਫੋਲਣ ਲੱਗੀ ਏ ਤੇ ਫਿਰ ਵਰਤਿਆ ਨਹੀਂ।
ਤੂੰ ਨਾ ਤਾਂ ਮਾਤਾ ਨੂੰ ਨਾ ਏਡੀ ਮਗਰ ਲਾ ਤੂੰ, ਬਥੇਰਾ ਐਵੇਂ ਤੂੰ ਬਥੇਰੀ ਅੱਗੇ ਵੀ ਇਹਦੀ ਬੇਇੱਜ਼ਤੀ ਕਰ ਛੱਡੀ ਆ।
ਉਧਾਰ ਸੁਧਾਰ ਤੇ ਬਣਿਆ ਹੀ ਆ ਆਪ। ਮੈਂ ਕਿਹਾ ਚੱਲ ਜਿੱਦਣ ਮੈਂ ਤੈਨੂੰ ਉਦਣ ਕੌਲੀ ਲੈ ਆਈਂ।
ਮੈਂ ਕਦੀ ਤੁਹਾਡੇ ਘਰ ਆਈ? ਜਿਉਂ ਤੂੰ ਅੱਡ ਹੋਈ, ਆਪਣੀ ਕੋਠੀ ਪਾਈ, ਅਸੀਂ ਇਹਨਾਂ ਪੁਰਾਣਿਆਂ 'ਚ ਹੀ ਗੁਜ਼ਾਰਾ ਕਰੀ ਜਾਂਦੇ। ਮੈਂ ਤੁਹਾਡੇ ਘਰ ਕਦੀ ਆਈ? ਕਦੀ ਕੌਲੀ ਸਬਜ਼ੀ ਦੀ ਉਧਾਰੀ ਨਹੀਂ ਮੈਂ ਮੰਗੀ ਤੇਰੇ ਕੋਲੋਂ, ਵੀ ਜਦੋਂ ਬਾਣ ਹੀ ਸ਼ਰੀਕਾਂ ਵਾਲਾ ਕੰਮ ਗਿਆ ਤਾਂ ਹੁਣ ਮੈਂ ਤੇਰੇ ਕੋਲ ਮੰਗ ਕੇ ਕੀ ਕਰਨਾ?
ਚੱਲ ਛੱਡ ਕਰਮੋ, ਗੁੱਸਾ ਠੰਡਾ ਕਰ।
ਗੁੱਸੇ ਨਹੀਂ ਠੰਡੇ ਹੁੰਦੇ ਹੁੰਦੇ।
ਤੇ ਮੈਂ ਤੈਨੂੰ ਦੱਸਾਂ ਤੇ ਡਈ ਵੀ ਮੇਰਾ ਬੜਾ ਜੀ ਕਰਦਾ, ਮੈਂ ਥੱਕੀ ਪਈ, ਸਰੀਰ ਮੇਰਾ ਠੀਕ ਨਹੀਂ ਗੀ। ਤੇ ਜਿੱਦਣ ਤੂੰ ਨਾ ਏਦਾਂ ਹੀ ਲਾਗੇ ਲੱਗਣਾ, ਮਾਤਾ ਨੇ ਕਿੰਨਾ ਕੁ ਚਿਰ ਰਹਿਣਾ ਹੈ?
ਹੁਣ ਨਹੀਂ ਲੱਗਣਾ, ਹੁਣ ਤੇ ਤੂੰ ਇਸ ਗੱਲਾਂ ਦੇ ਵਰਕੇ ਹੀ ਪਾੜ ਦੇ ਵੀ ਹੁਣ ਲੱਗਣਾ।
ਫੇਰ ਵੀ ਕਰਮੋ, ਦੁੱਖ ਸੁੱਖ ਦਾ ਨਹੀਂ ਪਤਾ ਹੁੰਦਾ।
ਕੋਈ ਨਹੀਂ, ਜਦੋਂ ਆਊ ਮਹਾਰਾਜ ਨਾ ਹੀ ਦੁੱਖ ਸੁੱਖ ਲਿਆਵੇ ਤੇ ਨਾ ਤੇਰੇ ਤੱਕ ਲੋੜ ਪਾਵੇ।
ਤੂੰ ਤਾਂ ਬਾਹਲੀ ਕੋਰੀ ਕਰਾਰੀ ਜਿਹੀ ਹੋ ਗਈ।
ਕੋਠੀਆਂ ਪਾ ਲਏ, ਐਡੇ ਸੋਹਣੇ ਮਹਿਲ ਪਾ ਲਏ, ਹਰੇਕ ਚੀਜ਼ ਤੁਹਾਡੇ ਘਰ ਸਹੂਲਤ। ਔਂਤਰੇ ਮੈਂ ਇੱਥੇ ਚੁਬੱਚੇ ਤੇ ਲੀੜੇ ਧੋ ਤੇ ਮੇਰੀਆਂ ਜਦੋਂ ਆਂਦਰਾਂ ਸੜਦੀਆਂ, ਮੈਂ ਤਾਂ ਫਿਰ ਇਹੋ ਕੁਛ ਹੀ ਕਰਨਾ ਅੱਗੋਂ। ਜਦੋਂ ਮੈਨੂੰ ਦਿੱਤਾ ਕੱਖ ਨਹੀਂ ਤੁਸੀਂ।
ਕਰਮੋ, ਸਾਂਝੇ ਘਰੋਂ
ਉਦੋਂ ਨਾ ਤੁਹਾਨੂੰ ਸ਼ਰਮ ਆਈ ਵੀ ਉਹਨੂੰ ਬਰਾਬਰ
ਮਾਤਾ ਦਾ ਵੀ ਹਿੱਸਾ ਵੱਧ ਦਿੱਤਾ ਵਾ।
ਦਿੱਤਾ ਵੱਧ।
ਉਹ ਤੇ
ਆਹ ਕੀ ਦੇ ਦਿੱਤਾ? ਇੱਧਰ ਵੇਖ ਤੇ ਸਹੀ, ਆਹ ਕੀ, ਆਹ ਜੂਨ ਗੁਜ਼ਾਰਾ ਹੀ ਆ।
ਅਸੀਂ ਵੰਡ ਤੋਂ ਬਾਅਦ ਹੀ ਪਾਈ ਆ ਨਾ ਕੋਠੀ। ਕੰਮ ਧੰਦਾ ਕਰਕੇ ਹੁਣ ਭਾਜੀ ਕੀ ਕਰਦੇ ਵੀ ਕਮਾ ਕੇ ਦੁੱਗਣਾ ਖਾ ਆਉਂਦੇ ਬਾਹਰ ਹੀ, ਹੈਂ। ਯਾਰਾਂ ਬੇਲੀਆਂ ਨਾਲ ਸ਼ਰਾਬ ਪੀ ਕੇ ਕਮਾਈ ਨਹੀਂ ਜਦੋਂ ਕਰਨੀ, ਤੇ ਫੇਰ ਏਦਾਂ ਹੀ ਰਹਿਣਾ।
ਆਹੋ, ਕਮਾਈ ਤੇ ਤੇਰਾ ਹੀ ਕਰਦਾ ਵਾ, ਹੋਰ ਕੋਈ ਥੋੜੀ ਕੋਈ ਕਮਾਈ ਕਰਦਾ ਵਾ। ਆਉਂਦਾ ਗੁੱਸਾ, ਠੀਕ ਆ ਨਾ, ਜਦੋਂ ਤੁਸੀਂ ਮੇਰੇ ਨਾਲ ਏਦਾਂ ਕੀਤੀਆਂ, ਕੋਈ ਘਰ ਬੂਹਾ ਨਹੀਂ ਚੱਜ ਨਾਲ ਦਿੱਤਾ, ਮੈਂ ਤੇ ਹੁਣ ਫਿਰ ਤਾਂ ਅੱਕੀ ਸੜੀ, ਮੂੰਹੋਂ ਮੇਰੇ ਨਿਕਲਦੀਆਂ ਈ, ਫਿਰ ਤੂੰ ਕਰਦੀ ਆ ਗੁੱਸਾ, ਜਿਹੜੀ ਗੱਲ ਆ, ਤੇ ਨਾਲੇ ਕਰਦੀ ਤੇ ਭੈਣਾ ਕਰੀ ਜਾ, ਗੁੱਸੇ ਗੱਸਿਆਂ ਤੇ ਮੇਰੇ ਕੋਲ ਨੀ ਕਿਸੇ ਨੂੰ ਮਨਾਇਆ ਜਾਂਦਾ।
ਕੌਲੀ ਸਾਗ ਦੀ ਲੈਣ ਆਈ ਆ ਤੇ ਕਿੰਨੀਆਂ ਗੱਲਾਂ ਕਰ ਦਿੱਤੀਆਂ ਮੈਨੂੰ। ਤੇ ਲਾਗੋਂ ਬੈਠੇ ਤੁਸੀਂ ਇੱਕ ਵਾਰ ਨਹੀਂ ਆਖਿਆ ਵੀ ਨਾ ਪੁੱਤ ਨਾ ਕਰ ਗੱਲਾਂ, ਹੈਂ?
ਤੇ ਕਿਸੇ ਗੱਲ ਦੀ ਕੱਲ ਨੂੰ ਲੋੜ ਪੈ ਗਈ ਨਾ, ਲੋੜ ਪੈ ਈ ਜਾਂਦੀ ਚੀਜ਼ ਦੀ।
ਮੈਂ ਕਦੋਂ ਆਹਨੀ ਵੀ ਲੋੜ ਨਹੀਂ ਪੈਂਦੀ? ਲੋੜ ਤੇ ਸਿਆਣੇ ਆਂਹਦੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ, ਪਰ ਜੇ ਚੰਗਾ ਹੋਵੇ, ਉਹ ਵੀ ਅੱਗ ਬਾਲਣੀ ਹੋਵੇ ਤੇ ਥੱਲੋਂ ਕੱਖ ਫੜਨਾ ਪੈਂਦਾ, ਸਾਰਾ ਈ ਪਤਾ ਮੈਨੂੰ। ਪਰ ਜੇ ਤੂੰ ਮਾੜੀ ਕੀਤੀ ਤੇ ਫਿਰ ਮੈਂ ਕੀ ਕਰਾਂ?
ਪਤਾ ਹੋਵੇ ਤੇ ਤੂੰ ਏਦਾਂ ਨਾ ਕਰੇਂ ਕਿ ਆਹ ਨਿੱਕੀ ਜਿਹੀ ਕੌਲੀ ਮੈਂ ਸਾਗ ਦੀ ਲੈਣ ਆ ਗਈ ਹਾਂ, ਹੈਂ? ਚੱਲ ਸਰੀਰ ਨਹੀਂ ਠੀਕ, ਸਾਗ ਰਿੰਨ੍ਹਣੋਂ ਕਿਤੇ ਮੈਂ ਰਹਿ ਚੱਲੀ ਆਂ?
ਤੇ ਰਿੰਨ੍ਹ ਲਾ ਫਿਰ।
ਬਥੇਰਾ ਸਾਗ ਰਿੰਨ੍ਹ ਲੂੰ, ਪੈਲੀ 'ਚ ਵੜੀ ਸਵੀਂ ਜਦੋਂ ਸਾਡਾ ਬਸ ਤੋੜਦੀ ਆਂ।
ਸਾਡੀ ਪੈਲੀ ਨਹੀਂ ਹੈਗੀ, ਮੈਂ ਤੇਰੀ ਪੈਲੀ 'ਚ ਵੜਨਾ?
ਕਦੀ ਭੱਜ ਕੇ ਗੇਤਰਾ ਵੇਖ ਕੇ ਲੱਗਾ ਬਾਹਰੇ ਵੀ ਗਏ ਵਾਂਢੇ ਟੀਂਡੇ, ਵੜ ਜਾਂਦੀ ਦਵਾ ਦਵ।
ਹਾਂ, ਇਹ ਤੇਰੀਆਂ ਗੱਲਾਂ ਮਾੜੀਆਂ ਨਾ।
ਆਵੀਂ ਨਾ ਪੱਖ ਇੱਕ ਵਾਰ ਨਹੀਂ ਤੂੰ ਉਹਨੂੰ ਆਖਿਆ ਵੀ ਕਿਉਂ ਬੋਲੀ। ਕੱਲ ਨੂੰ ਮੇਰੇ ਵੱਲ ਇਹਨੇ ਘਲਾਇਆ ਨਾ ਤੇ ਚੀਜ਼ ਲੈਣ ਨਾ ਕੋਈ ਵੀ ਆਵੇ।
ਹੁਣ ਮਿਰਚਾਂ ਲੱਗੀਆਂ ਨਾ, ਨਾ, ਆਹੀ ਤੇ ਤੇਰੀਆਂ ਗੱਲਾਂ ਮਾੜੀਆਂ।
ਇਹੀ ਰਹੂਗੀ ਤੁਹਾਡੀ ਲਾਡਲੀ। ਨਾਲੇ ਮਾਤਾ ਦੇ ਹਿੱਸੇ ਦੀ ਗੱਲ ਕਰਦੇ ਆ, ਜੇ ਕਿਤੇ ਭੋਰਾ ਚੀਜ਼ ਦੀ ਆਸ ਨਹੀਂ, ਹਿੱਸਾ ਕਾਹਦੇ ਵਾਸਤੇ ਕੱਢਿਆ ਵਾ? ਮਾਤਾ ਕੀ ਖਾਂਦੀ?
ਤੂੰ ਮਾਤਾ ਨੂੰ ਪਰੌਂਠੇ ਪਕਾ ਪਕਾ ਦਿੰਨੀ ਵੀ ਮਾਤਾ ਦੇ ਹਿੱਸੇ ਕੱਢੇ ਤੇ ਤੂੰ ਆਹ ਤੇ ਮੈਂ ਹੁਣ ਲੈਣੇ ਆ।
ਰੋਟੀ ਖਾਂਦੀ, ਉਹ ਕੀ ਰਾਣੀ ਹਾਰ ਪਾਉਣ ਡਈ ਆ।
ਤੇ ਤੂੰ ਰੋਟੀ ਦੇ ਲਾ, ਤੂੰ ਤੇ ਰੋਟੀ ਦੇ ਵੀ ਮਰਦੀ ਜਾਨੀ, ਉਦੋਂ ਰੋਟੀ ਦਿੱਤੀ ਨਾ।
ਆਵੀਂ ਸਹੀ, ਕੋਈ ਨਹੀਂ, ਲੋੜ ਪੈ ਈ ਜਾਂਦੀ।
ਉਦੋਂ ਤੇ ਕੱਖ ਸ਼ਰਮ ਨਹੀਂ ਆਉਂਦੀ। ਫੂਕਾਂ ਮਾਰਦੀ ਹੁੰਦੀ ਸੀ ਵੀ ਕਿਤੇ ਮਾਤਾ ਇੱਧਰ ਨਾ ਆ ਜੇ, ਅੱਜ ਤੂੰ ਚਾਦਰ ਬਣੀ ਫਿਰਦੀ ਐ। ਵੇਖ ਕੀ ਕਰਦੀ ਮੰਮੀ।
ਆਵੀਂ ਸਹੀ, ਲੋੜ ਪੈ ਈ ਜਾਂਦੀ ਏ। ਇੱਕ ਕੀ ਸਾਗ ਦੀ ਕੌਲੀ, ਕਿਤੇ ਸ਼ਰਮ ਨਹੀਂ ਆਈ ਕਿ ਖਾਲੀ ਮੋੜਨ ਲੱਗੀ। ਚੀਜ਼ ਤੇ ਹਰੇਕ ਬੰਦੇ ਨੂੰ, ਪਿਛਲੀਆਂ ਗੱਲਾਂ ਪਿੱਛੇ ਤੂੰ ਨਹੀਂ ਹਾਂ ਲੜਦੀ, ਤੂੰ ਕਿਤੇ ਮੇਰੇ ਨਾਲ ਨੇਕੀ ਕਰਦੀ ਰਹੀ ਏਂ। ਹੱਦ ਕਰਦੀ ਏ। ਨਾਲੇ ਇਹਨੂੰ ਮੈਂ ਦੱਸਣੀ, ਹੁਣ ਤੇ ਮੈਂ ਮਾਤਾ ਦਾ ਹਿੱਸਾ ਵੀ ਲੈ ਕੇ ਛੱਡੂੰ। ਇਹਨੂੰ ਮੈਂ ਕਹੂੰ, ਕੱਢ ਮੈਂ ਚੜਾ ਮਾਤਾ ਦਾ।
ਹਿੱਸਾ ਵੀ ਲੈ ਜਾ ਤੇ ਮਾਤਾ ਵੀ ਲੈ ਜਾ, ਇੱਥੇ ਨਾ ਮੈਨੂੰ ਸੁਣਾ ਕੇ ਧਮਕੀਆਂ ਘੱਟ ਈ ਦੇ। ਮੈਂ ਤੇ ਤੁਹਾਨੂੰ ਪਹਿਲਾਂ ਈ ਆਖਿਆ ਸੀ ਮਾਤਾ ਰੱਖ ਲਓ। ਹੁਣ ਸੱਚੀਆਂ ਸੁਣਾਈਆਂ ਤਾਂ ਹੁਣ ਭੁੜਕਦੀ ਜਾਨੀ ਆ। ਹੁਣ ਗਈ ਕਿ ਨਹੀਂ? ਪਖੰਡ ਕਰਦੀ ਏ, ਸਾਰੇ ਥਾਂ 'ਚ ਲਤਰੋ ਬਣੀ ਫਿਰਦੀ ਏ।
ਥੋੜਾ ਬਹੁਤਾ ਸਾਗ ਦੇ ਈ ਦੇਣਾ, ਚੱਲ ਪੁੱਤ ਤੇ ਸਾਡੇ ਨੇ ਖਾਣਾ ਸੀ, ਤੇ ਦੇ ਦੇ।
ਤੇ ਮੰਮੀ ਵੇਖ ਤੈਨੂੰ ਮੈਂ ਸਾਗ ਤੋਂ ਨਹੀਂ ਮੈਂ ਮਨ੍ਹਾ ਕਰਦੀ, ਕਿੰਨਾ ਕੁਛ ਇਹ ਕਰਦੀ ਰਹੀ ਆ। ਹੈਂ? ਕਰਦੀ ਰਹੀ ਕਿ ਨਹੀਂ ਕਰਦੀ ਰਹੀ? ਗੁੱਸਾ ਆਉਂਦਾ ਫਿਰ ਮੈਨੂੰ ਵੀ ਹੁਣ। ਹੁਣ ਮੈਂ ਦੋ ਕੁ ਸੁਣਾਈਆਂ ਤੇ ਕਿੱਦਾਂ ਫਿਰ ਫੂੰ ਫੂੰ ਕਰਦੀ ਗਈ ਆ। ਦੇ ਦੂੰ ਕੋਈ ਨਹੀਂ, ਮੈਂ ਭਾਜੀ ਨੂੰ ਇੱਥੇ ਆਉਂਦੇ ਹੁੰਦੇ ਸ਼ਾਮਾਂ ਨੂੰ ਇਹਦੇ ਕੋਲੇ ਤੇ ਮੈਂ ਉਹਨਾਂ ਨੂੰ ਫੜਾ ਦੂੰਗੀ ਸਾਗ ਤੇ ਲੈ ਜਾਣਗੇ।
ਹਾਂ।
ਪਰ ਇਹਨੂੰ ਮੈਂ ਇੱਕ ਵਾਰੀ ਹੌਲੀ ਕਰਨਾ ਹੀ ਕਰ ਦਿੱਤਾ ਵਾ, ਇਹ ਬਹੁਤੀ ਭੂਏ ਚੜ੍ਹੀ ਸੀਗੀ।
ਚੱਲ ਤੂੰ ਤੇ ਚੰਗੀ ਰਹ, ਏਦਾਂ ਨਾ ਕਰਿਆ ਕਰ, ਤੇਰੇ 'ਚ ਤੇ ਉਹਦੇ 'ਚ ਕੀ ਫਰਕ ਆ?
ਕੀ ਕਰਾਂ ਫਿਰ ਮੰਮੀ?
ਚੰਗੀਆਂ ਰਿਹਾ ਕਰੋ।
ਜਦੋਂ ਫਿਰ ਮਨ ਸਾੜਦੀ, ਫਿਰ ਮੈਨੂੰ ਇੰਨਾ ਉਤਰੇ ਕੋਠਿਆਂ ਵੱਲ ਵੇਖ ਵੇਖ ਕੇ ਧੱਪ ਚੜ੍ਹਦਾ, ਫਿਰ ਮੇਰੇ ਅੰਦਰੋਂ ਨਿਕਲਦੀਆਂ ਤੇ ਮੈਂ ਕੀ ਕਰਾਂ?
ਰੱਬ ਨੇ ਸਾਥ ਦੇਣਾ ਸੀ, ਉਹਨੇ ਵੀ ਨਹੀਂ ਦਿੱਤਾ। ਰੱਬ ਨੂੰ
ਉਹ ਸਾਗ ਤੇ ਮੈਂ ਡੰਗਰਾਂ ਦੇ ਪਿੱਛੋਂ ਗੋਹਾ ਗੂਹਾ ਢਾਹ ਲਾਂ ਤੇ ਨਾਲੇ ਮਾਂਜਾ ਮਾਰ ਲਾਂ।
ਚੰਗਾ।
ਚੰਗਾ, ਤੇ ਫਿਰ ਮੈਂ ਇਹਨੂੰ ਘੋਟਦੀ ਆਣ ਕੇ। ਚੰਗਾ। ਇੱਥੇ ਬਹਿ ਜਾਓ, ਪੀੜ੍ਹੀ ਤੇ ਆ ਜਾਓ।
ਤੇ ਬਾਹਰ ਪੱਠੇ ਖਿਲਾਰੇ, ਦੱਸ ਸੌਖੇ ਪੈਂਦੇ ਤੁਹਾਨੂੰ, ਹੈਂ? ਮਾਰ ਮਾਰ ਬੂਥਾ ਤੇ ਸਾਰੇ ਬਾਹਰ ਖਿਲਾਰੇ ਈ। ਤੁਸੀਂ ਕਿਹੜਾ ਚੱਜ ਦੀਆਂ ਜੇ, ਜੇ ਕਿਤੇ ਦੁੱਧ ਦਾ ਨਾਂ ਵਿੱਚ ਪੰਗਾ ਹੋਵੇ, ਤੁਹਾਨੂੰ ਕਦੀ ਵੀ ਨਾ ਬੰਦਾ ਰੱਖੇ। ਵੇਖ ਤਾਂ ਕਿੱਡੇ ਔਖੇ ਪੱਠੇ ਹੈਂ, ਹੁਣ ਤੇਰੀ ਨਿਰੀ ਤੂੜੀ ਤੇ ਸਾਰੀ ਮੂੰਹ ਬੂਥਾ ਮਾਰ ਮਾਰ ਤੇ ਬਾਹਰ ਰੋੜ੍ਹੀ ਜਾਂਦੀਆਂ ਨੇ। ਖਾ ਲੋ ਚੱਜ ਨਾਲ, ਮੁੜ ਕੇ ਚੋਨੇ ਦੁੱਧ ਦੱਧ। ਚੱਲ ਮਣਾ, ਦੋ ਕੁ ਪੱਤੇ ਧਨੀਏ ਦੇ ਵੇਖਾਂ, ਸਬਜ਼ੀ ਬੀਜੀ ਤੇ ਹੋਈ, ਜੇ ਤੇ ਹੋਈ ਤੇ ਦੋ ਕੁ ਸਾਗ 'ਚ ਹੀ ਪਾ ਲਵਾਂ। ਤੜਕੇ ਜਿਹੇ 'ਚ ਵਾਹਵਾ ਸਮੈਲ ਜਿਹੀ ਆਉਂਦੀ, ਸਾਗ ਵਾਹਵਾ ਬਣਦਾ। ਏਦਾਂ ਹੀ ਕਰਦੀ ਮੰਮੀ। ਮੰਮੀ, ਸਾਗ ਲਾਗੇ ਚੱਲ ਜਾ, ਮੈਂ ਧਨੀਆ ਲੈ ਆਵਾਂ। ਸਾਗ ਲਾਗੇ ਚੱਲ ਜਾ, ਮੈਂ ਧਨੀਆ ਲੈ ਆਵਾਂ।
ਆਹ ਜਿਹੜੀ ਤੁਰੀ ਫਿਰਦੀ ਰਹਿੰਦੀ ਉਹਦੇ ਤੇ।
ਸਾਗ ਵੀ ਕਿੱਡਾ ਸੋਹਣਾ
ਭੈਣ, ਕਿੱਧਰ ਚੱਲੀ ਏ?
ਕਿਤੇ ਨਹੀਂ, ਆ ਧਨੀਆ ਮੈਂ ਵੇਖਣ ਲੱਗੀ, ਸਾਗ ਧਰਿਆ ਈ ਤੇ ਆਵੇ ਸਾਗ ਸਾਗ ਹੋਇਆ ਈ।
ਹਾਏ, ਤੁਹਾਡਾ ਧਨੀਆ ਹੈਗਾ ਵਾ?
ਵੇਹਨੀ ਆ, ਲਾਇਆ ਤੇ ਹੈਗਾ ਸੀ ਉਹਨੇ ਵੀਰ ਤੇਰੇ ਨੇ।
ਦਿਓ ਥੋੜਾ ਜਿਹਾ, ਮੈਂ ਵੀ ਸਬਜ਼ੀ ਚ ਪਾ ਲੂੰਗੀ।
ਚੱਲ ਕੋਈ ਨਹੀਂ, ਆ ਜਾ ਜੇ ਫਿਰ ਹੈਗਾ ਤੇ ਤੂੰ ਵੀ ਲੈ ਜੀਂ ਮਾਸਾ ਫਿਰ ਕੀ।
ਨਹੀਂ, ਮੈਨੂੰ ਵੀ ਦਿਓ ਥੋੜਾ ਜਿਹਾ ਧਨੀਆ। ਨਹੀਂ, ਤੁਹਾਡਾ ਤਾਂ ਸੁੱਖ ਨਾਲ ਸਾਗ ਵੀ ਵਾਧੂ ਹੋ ਗਿਆ।
ਕੋਈ ਨਹੀਂ, ਤੈਨੂੰ ਕਿਹੜਾ ਮੈਂ ਮਨ੍ਹਾ ਕੀਤਾ। ਆਵੇ ਧਨੀਆ ਨਾ ਹਜੇ ਹੋਇਆ ਹੀ ਨਹੀਂ, ਉਹ ਪੱਤਾ ਪੱਤਾ ਵਾ। ਇੰਨਾ ਕੁ ਚੱਲ ਕੀ ਤੋੜਨਾ ਵਾ, ਤੇ ਰਹਿਣ ਦੇਨੀ ਆ।
ਹੋਇਆ ਈ, ਮੈਂ ਤੇ ਮੰਗਣਾ ਸੀ ਤੇ ਫੂੰ ਫੂੰ ਕਰਦੀ ਲੰਘੀ ਲਾਗੋਂ।
ਆ ਹੁਣ?
ਹਾਂ।
ਮੇਰੇ ਨਾਲ ਲੜ ਕੇ ਗਈ।
ਕਿਉਂ, ਕੀ ਹੋ ਗਿਆ?
ਹੋਣਾ ਪ੍ਰੀਤ ਕੀ ਓ? ਫਿਰ ਆਂਹਦੇ ਹੁੰਦੇ ਜੇ ਗੱਲਾਂ ਕਰੀਏ ਫੇਰ ਆਖਣਾ ਢਿੱਡ ਚੁੱਕਿਆ, ਝੱਗਾ ਚੁੱਕਿਆ, ਤੇ ਢਿੱਡ ਆਪਣਾ ਹੀ ਨੰਗਾ ਸਿਆਣੇ ਆਂਹਦੇ ਹੁੰਦਾ। ਹੋਣਾ ਕੀ ਵੀ ਵੇਖ, ਜਦੋਂ ਤੇ ਇਕੱਠੀਆਂ ਹਾਂ, ਉਦੋਂ ਤੇ ਕਿਤੇ ਮੈਂ ਚੰਗੀ ਨਹੀਂ ਲੱਗੀ, ਮੈਂ ਨਹੀਂ ਲੱਗੀ, ਮੰਮੀ ਨਹੀਂ ਲੱਗੀ। ਅੱਛਾ। ਹੁਣ ਮੈਂ ਸਾਗ ਧਰਿਆ, ਹੁਣ ਮੈਨੂੰ ਕਦੀ ਕੁਛ ਦੇ ਦੇ, ਕਦੀ ਕੁਛ ਦੇ, ਫਿਰ ਮੈਨੂੰ ਗੁੱਸਾ ਚੜ੍ਹਿਆ, ਗੰਦੀਆਂ ਉਤਰੀਆਂ ਕੁੱਲੀਆਂ ਮੈਨੂੰ ਦੇ ਦਿੱਤੀਆਂ। ਹਾਂ।
ਅੱਛਾ, ਫਿਰ ਤਾਂ ਹੀ ਫੂੰ ਫੂੰ ਕਰਦੀ, ਕੌਲੀ ਤੇ ਫੜੀ ਸੀ ਹੱਥ 'ਚ, ਤੇ ਮੈਨੂੰ ਤੇ ਕਵਾਇਆ ਨਹੀਂ, ਮੈਂ ਤੇ ਕਵਾ
ਹੁਣ ਮੇਰੀ ਸੁਣ ਗੱਲ, ਆ ਵੇਖ, ਆਹ ਗੰਦੀਆਂ ਕੁੱਲੀਆਂ ਦੇ ਦਿੱਤੀਆਂ, ਮੈਨੂੰ ਪਤਾ ਨਾ ਮੈਂ ਕਿੱਦਾਂ ਗੁਜ਼ਾਰਾ ਕਰਦੀ, ਆਪ ਤੇ ਕਿਤੇ ਮਹਿਲ ਵਰਗਾ ਘਰ ਪਾਇਆ ਵਾ।
ਆਹੋ, ਇਹ ਤੇ ਗੱਲ ਹੈਗੀ।
ਹਾਂ, ਤੇ ਏਦਾਂ ਥੋੜੀ ਬੰਦੇ ਨੂੰ, ਜੇ ਮੈਂ ਦੋ ਚਾਰ ਗੱਲਾਂ ਸੁਣਾਈਆਂ ਤੇ ਮੁੜ ਕੇ ਫੂੰ ਫੂੰ ਕਰਦੀ ਚੱਲ ਗਈ ਏਦਾਂ, ਫਿਰ ਸਮਝੇ ਨਾ, ਕਦੇ ਨਹੀਂ ਤੂੰ ਮਾਤਾ ਦਾ ਹਿੱਸਾ ਰੱਖਿਆ। ਵੇਖ, ਜਦੋਂ ਉਹਨੂੰ ਮੈਂ ਪ੍ਰੀਤ ਰੋਟੀ ਦਿੰਨੀ, ਮਾਤਾ ਦਾ ਹਿੱਸਾ ਫਿਰ ਮੈਂ ਹੀ ਰੱਖਣਾ।
ਵੀ ਜੇ ਨਹੀਂ ਹਿੱਸਾ ਰੱਖਿਆ, ਰੋਟੀ ਫਿਰ ਦੇਣੀ ਆ।
ਰੋਟੀ ਦੇਣੀ, ਤੂੰ ਰੱਖ ਲੈ। ਉਦੋਂ ਤੇ ਆਂਹਦੀ ਸੀ, ਉਦੋਂ ਤੇ ਖਸਮ ਦੇ ਕੰਨਾਂ 'ਚ ਫੂਕਾਂ ਮਾਰਦੀ ਵੀ ਮਾਤਾ ਨਾ। ਚਲ ਆ ਜਾ, ਇੱਧਰ ਆ ਮੇਰੀ ਭੈਣਾ, ਨੇ ਨਿਆਣੇ ਸਾਗ, ਗੁੱਸਾ ਨਾ ਕਰੀਂ।
ਨਹੀਂ, ਨਹੀਂ, ਗੁੱਸੇ ਵਾਲੀ ਕੋਈ ਗੱਲ ਨਹੀਂ, ਮੈਨੂੰ ਤੇ ਆਪ ਪਤਾ ਨਿਆਣੇ ਸਾਗ ਤੇ ਹੀ ਜਾਂਦੇ। ਬਸ ਇੱਥੇ ਬਹਿ ਜਾ ਘੜੀ, ਛਾਂ ਹੀ ਇੱਥੇ। ਸਾਗ ਤੇ ਫਿਰ ਤੇਰਾ ਰਿੱਝ ਗਿਆ ਹੋਣਾ ਵਾ।
ਸਾਗ ਤੇ ਮੇਰਾ ਰਿੱਝ ਗਿਆ ਵਾ, ਤੇ ਲੈ ਜੀਂ ਤੂੰ ਜੇ ਤੋੜਨਾ ਈ ਤੇ ਤੋੜ ਦਿਓ, ਕੋਈ ਨਹੀਂ ਤੁਸੀਂ।
ਆਹੋ।
ਤੈਨੂੰ ਪਤਾ ਮੈਂ ਤੇ ਚੀਜ਼ ਤੋਂ ਮਨ੍ਹਾ ਨਹੀਂ ਕਰਦੀ, ਦੋ ਚਾਰ ਸੱਚੀਆਂ ਸੁਣਾਈਆਂ ਈ ਤੇ ਫੂੰ ਫੂੰ ਕਰਦੀ ਚੱਲ ਗਈ। ਏਦਾਂ ਥੋੜੀ ਫਿਰ ਬੰਦਾ ਆਖੇ ਨਾ ਵੀ ਮੇਰੀ ਗਲਤੀ ਹੈ, ਗਲਤੀ ਨਹੀਂ ਮੰਨਣੀ ਇਹਨੇ।
ਨਹੀਂ, ਉਹਦਾ ਤੇ ਭੈਣਾ ਸੁੱਖ ਨਾਲ ਸਾਗ ਕਿੰਨਾ ਹੋਇਆ।
ਪਤਾ ਹੀ, ਜੇ ਸੱਚੀ ਗੱਲ ਕਹੀ ਤੇ ਫੂੰ ਫੂੰ ਕਰਦੀ ਤੇ ਚਲੀ ਗਈ।
ਅੱਛਾ, ਨਹੀਂ, ਓਦਾਂ ਤੇ ਭੈਣਾ ਮੈਂ ਮੰਗਣਾ ਸੀ ਸਾਗ, ਉਹਦਾ ਤੇ ਸੁੱਖ ਨਾਲ ਵਾਹਵਾ ਹੋਇਆ, ਤੇਰਾ ਤੇ ਨਿੱਕਾ ਨਿੱਕਾ।
ਨਹੀਂ, ਨਹੀਂ, ਤੂੰ ਕੋਈ ਨਹੀਂ।
ਤੇ ਉਹ ਤੇ ਮੇਰੇ ਲਾਗੋਂ ਸ਼ੂੰ ਕਰਕੇ ਲੰਘ ਗਈ। ਤੇ ਮੈਂ ਤੇ ਫਿਰ ਡਰਦੀ ਨਾਲ ਨਹੀਂ ਮੰਗਿਆ। ਮੈਂ ਕਿਹਾ ਕੀ ਪਤਾ ਕਿਤੇ ਲੜਾਈ ਲੜੂਈ ਹੋਵੇ, ਗੁੱਸਾ ਕਿਸੇ ਹੋਰ ਤੇ ਹੋਵੇ ਤੇ ਕੱਢ ਮੇਰੇ ਤੇ ਦਵੇ।
ਕੋਈ ਨਹੀਂ, ਨਿੱਕਾ ਨੁੱਕਾ ਕੋਈ ਨਹੀਂ, ਮੈਂ ਵੀ ਧਰਿਆ ਈ ਆ, ਤੂੰ ਵੀ ਤੋੜ ਲਈਂ। ਇਹ ਕਿਤੇ ਤੋੜਿਆ ਕਿਤੇ ਮੁੱਕ ਚੱਲਿਆ ਵਾ, ਇਹ ਜੇ ਜਿੰਨਾ ਟੁੱਟੇ ਸਗੋਂ ਹੋਰ ਹੋਊਗਾ।
ਹਾਂ, ਇਹ ਗੱਲ ਤੇ ਹੈਗੀ ਏ।
ਹਾਂ, ਇਹ ਜਦੋਂ ਫਿਰ ਆਪ ਏਦਾਂ ਕਰਦੀ ਫਿਰ ਤਾਂ।
ਸਾਰਾ ਕੁਛ ਮਿਲਿਆ ਤਾਂ ਵੀ ਫੂੰ ਫੂੰ ਕਰਦੀ ਰਹਿੰਦੀ।
ਇਹੀ ਤੇ ਗੱਲਾਂ ਮਾੜੀਆਂ ਵੀ ਤੂੰ ਤੇ ਆਪਣੇ ਘਰੇ ਰਾਣੀ, ਕਿਤੇ ਚੁੱਲ੍ਹੇ ਅੱਗ ਨਹੀਂ ਬਾਲਣੀ। ਹਾਂ। ਕਿਸੇ ਦੇ ਅੰਦਰ ਮੇਰੇ ਕੋਲ ਤਾਂ ਗੈਸ ਵੀ ਹੈ ਨਹੀਂ, ਤੇ ਮੈਂ ਫਿਰ ਸੜੀ ਤਪੀ ਨੇ ਗੱਲਾਂ ਗੱਲਾਂ ਹੀ ਕਰਨੀਆਂ, ਹੋਰ ਮੈਂ ਫਿਰ ਕੀ ਕਰਾਂ, ਦੱਸ ਮੈਨੂੰ।
ਆਹੋ, ਇਹ ਵੀ ਗੱਲ ਹੈਗੀ। ਇਹ ਸਾਰਾ ਹੀ ਸਮਾਨ ਲੈ ਲਿਆ ਕੁੜੇ ਉਹਨੇ, ਕੋਈ ਫਰਿੱਜ, ਕੋਈ ਵਾਸ਼ਿੰਗ ਮਸ਼ੀਨ, ਸਾਰਾ ਕੁਛ ਲੈ ਲਿਆ।
ਨਾ, ਬਰਫ਼ ਤੇ ਉਧਾਰੀ ਮੈਂ ਤੇਰੇ ਕੋਲ ਰੋਜ਼ ਲਿਆਉਣੀ, ਲਿਆਉਣੀ ਕਿ ਨਹੀਂ ਲਿਆਉਂਦੀ? ਤੇ ਤੂੰ ਚੰਗੀ ਆ, ਚੱਲ ਰੋਜ਼ ਹੀ ਮੈਨੂੰ ਕੌਲਾ ਦੇ ਦੇਨੀ ਬਰਫ਼ ਦਾ, ਨਹੀਂ ਤੇ ਤੂੰ ਆਖੇ ਜਾ ਹੁਣ ਤਾਂ ਰੋਜ਼ ਦਾ ਤੁਹਾਡਾ ਤਾਂ ਵਿਹਾਰ ਬਣ ਗਿਆ, ਤੂੰ ਆਪਣੀ ਲਿਆ। ਚਲੋ ਤੈਨੂੰ ਪਤਾ ਵੀ ਸਾਡੇ ਤੋਂ ਅਜੇ ਨਹੀਂ ਲਿਆਂਦੀ ਜਾਣੀ। ਫਰਿੱਜ ਇਹਦੇ ਕੋਲ, ਮਸ਼ੀਨ ਇਹਦੇ ਕੋਲ ਆ, ਮਾਈਕਰੋ ਮੁਕਰੇ ਜੇ ਸਬਜ਼ੀਆਂ ਗਰਮ ਕਰਨ ਵਾਲੇ ਇਹਦੇ ਕੋਲ, ਜੂਸਰ, ਆਪਦੇ ਘਰ ਤੇ ਪਟਰਾਣੀ। ਮੈਂ ਫਿਰ ਅੱਜ ਕਿੱਦਾਂ ਇਹਨੂੰ ਸਾਗ ਰਿੱਝੇ ਕੌਲੀਆਂ ਦੇ ਦਾਂ? ਮੇਰਾ ਕੀ ਸੋਚਿਆ ਇਹਨੇ?
ਆਹੋ, ਇਹ ਵੀ ਗੱਲ ਹੈਗੀ। ਆਹੋ। ਫਿਰ ਸੱਚ ਸੁਣਾਈਆਂ ਹੋਣੀਆਂ ਤੂੰ ਵੀ ਫਿਰ ਸੱਚੀਆਂ ਤੇ ਫਿਰ ਮਿਰਚਾਂ ਲੱਗੀਆਂ ਹੋਣੀਆਂ।
ਇਹ ਉਹ ਆਹੀ ਪ੍ਰੀਤ ਗੱਲਾਂ ਕਹੀਆਂ ਜੇ। ਮੰਮੀ, ਮੈਂ ਉਧਰੋਂ ਦੂਜੀ ਵੱਲੋਂ ਲੀੜੇ ਸੁਕਾ ਲਿਆਵਾਂ?
ਮੈਂ ਨੀ ਨਾ ਜਾ, ਹੁਣ ਤੇ ਕੱਲ ਤੈਨੂੰ ਸਾਗ ਨਹੀਂ ਤਾਂ ਮਾੜੇ ਚੰਗਾ ਲੜੋਗੀਆਂ, ਬੋਲ ਬੋਲੋਗੀਆਂ, ਮੈਂ ਤਾਂ ਨਹੀਂ ਰਹਿਣ ਹੀ ਦੇ।
ਇੱਕ ਵਾਰੀ ਮੈਂ ਹੋ ਆਉਣੀ ਆ, ਜੇ ਸੁਕਾ ਦੂਗੀ ਠੀਕ ਆ, ਨਾ ਸੁਕਾਊਗੀ ਗਾਂਹ ਤੋਂ ਨਾ ਜਾਇਆ ਕਰਾਂਗੇ।
ਚਲੋ।
ਘਰੇ ਰਿਹੋ, ਘਰੇ ਇੱਥੇ ਕੋਈ ਆ ਨਾ ਜਾਵੇ।
ਨਹੀਂ।
ਮੈਂ ਹੁਣੇ ਆਈ।
ਚੰਗਾ।
ਆਹੋ। ਹਾਏ ਹਾਏ, ਡਰ ਵੀ ਆਉਂਦਾ ਵੀ ਕਿੱਡਾ ਸੋਹਣਾ ਗੇਟ ਲਵਾਇਆ ਆਪ ਤੇ ਸਾਰਾ ਕੁਛ ਸੋਹਣਾ ਵਾ। ਮੈਂ ਹੁਣ ਕੱਲ ਸੜੀ ਨੇ ਗੱਲਾਂ ਤੇ ਇਹਨੂੰ ਕਰ ਦਿੱਤੀਆਂ ਵਾ, ਸਾਗ ਨਹੀਂ ਦਿੱਤਾ। ਹੁਣ ਇਹਨੇ ਕੀ ਪਤਾ ਕਿਹੜੇ ਮੂੰਹੋਂ ਬੋਲਣਾ ਤੇ ਕਿਹੜੇ ਨਹੀਂ ਬੋਲਣਾ। ਹੁਣ ਤਾਂ ਦਿਨਾਂ ਦਾ ਬੜਾ ਫਰਕ ਪਿਆ, ਲੀੜੇ ਨਹੀਂ ਸੁੱਕਦੇ। ਪੰਮੋ, ਨੀ ਪੰਮੋ, ਪੰਮੋ।
ਕੀ ਏ? ਆ ਜਾ ਲੰਘਿਆ। ਪਤਾ ਨਹੀਂ ਕਿੱਥੇ ਆ ਗਈ।
ਕੀ ਕਰਨ ਡਈ ਆ?
ਕੁਝ ਨਹੀਂ, ਕਰਨਾ ਕੀ।
ਹਾਂ, ਨਿਆਣੇ ਕੀ ਕਰਨ ਡਏ?
ਨਿਆਣੇ ਵੀ ਏਦਾਂ ਖੇਡਣ ਡਏ, ਨਿਆਣੇ ਕੀ ਕਰਨਾ।
ਅੱਛਾ, ਮੈਂ ਆਈ ਹਾਂ ਕੰਮ ਤੇਰੇ ਕੋਲੇ। ਆਖੇਂਗੀ ਤੇ ਹੈਗੀ ਵੀ ਆਈ ਹੈ ਤੇ ਮੈਂ
ਹੁਣ ਮੇਰੇ ਤੱਕ ਕੀ ਕੰਮ ਪੈ ਗਿਆ?
ਨੀ ਭੈਣਾ, ਲੀੜੇ ਨਿਆਣੇ ਬਸ ਸਕੂਲੋਂ ਆਏ ਤੇ ਦੋ ਕੁ ਸੁਕਾਉਣੇ, ਮੌਸਮ ਦਾ ਫਰਕ ਪਿਆ ਵਾ ਤੇ ਮਸ਼ੀਨ 'ਚ ਮੈਂ ਕੱਪੜੇ ਸੁਕਾ ਦੇ, ਫਿਰ ਲਿਆਉਣੇ ਅਸੀਂ ਵੀ ਕਿਸ਼ਤਾਂ ਤੇ। ਆਖਣ ਡਈ ਵੀਰ ਤੇਰੇ ਨੂੰ ਵੀ ਲਿਆ ਆਪੇ ਮਸ਼ੀਨ ਕਿਸ਼ਤਾਂ ਕੁਸ਼ਤਾਂ ਤੇ ਲੈ ਆ, ਆਪੇ ਫਿਰ ਮਾੜਾ ਚੰਗਾ ਸਾਰੀ ਜਾਵਾਂਗੇ।
ਨਹੀਂ, ਮੇਰੀ ਮਸ਼ੀਨ ਤੇ ਆਪ ਨਹੀਂ ਚੱਲਦੀ, ਪਤਾ ਨਹੀਂ ਕੀ ਹੋਇਆ, ਖਰਾਬ ਹੋਈ ਆ।
ਨੀ ਭੈਣ ਬਣ ਕੇ ਸੁਕਾ ਲੈਣ ਦੇ, ਮੈਂ ਤਾਂ ਪ੍ਰੀਤ ਬਥੇਰੇ ਸੁਕਾ ਦਿੰਦੀ, ਉਹ ਤੇ ਗਈ ਪਿੰਡ, ਨਹੀਂ ਤੇ ਮੈਂ ਤੇ ਉਹਨੂੰ ਕਹਿ ਦੇਣਾ ਸੀ।
ਤੇ ਉਹਦੀ ਮਸ਼ੀਨ ਤੇ ਘਰੇ ਹੀ ਆ, ਪ੍ਰੀਤ ਵੀ ਪਿੰਡ ਗਈ ਆ
ਥੋੜੀ ਨਾ। ਬਿਨ ਪੁੱਛਿਆ ਵੀ ਕਿਸੇ ਦੇ ਘਰ ਜਾ ਵੜੀ ਦਾ, ਦੱਸ ਕੋਈ ਕੱਲ ਨੂੰ ਕੋਈ ਚੀਜ਼ ਇੱਧਰ ਉੱਧਰ ਹੋ ਜੇ, ਮੈਂ ਕਿੱਥੋਂ ਭਰਨੀ?
ਨਹੀਂ, ਨਾਲੇ ਮੇਰੀ ਮਸ਼ੀਨ ਤੇ ਵੈਸੇ ਵੀ ਖਰਾਬ ਵਾ।
ਮਸ਼ੀਨ ਨਹੀਂ ਮੇਰੀ ਚੱਲਦੀ।
ਤੂੰ ਕਾਹਤੇ ਸੁਕਾਉਣੀ ਲੀੜੇ?
ਮੈਂ ਵੈਸੇ ਹੀ ਸੁਕਾ ਲਏ ਤਾਰ ਲਵਾ ਕੇ ਹੀ, ਉਹ ਤਾਰ ਲਾ, ਮੀਟਰ ਦਾ ਬਿੱਲ ਬੜਾ ਆਉਂਦਾ ਨਾਲੇ। ਇਹ ਰੌਲਾ ਪਾਉਂਦੇ ਆ, ਮੈਂ ਤੇ ਤਾਰ ਪੱਕੀ ਲਾਹ ਦਿੰਦੀ ਉੱਤੋਂ ਬਾਅਦ 'ਚ ਸਵੇਰੇ ਸੁਕਾ ਕੇ। ਬਾਅਦ 'ਚ ਤੇ ਲਾਉਂਦੀ ਨਹੀਂ ਮੈਂ।
ਪਖੰਡ ਨਾ ਇਹੋ ਜਿਹੇ ਕਰਿਆ ਕਰ, ਪਖੰਡ ਵਾ ਤੇਰੇ। ਤੈਨੂੰ ਕੱਲ ਦਾ ਗੁੱਸਾ ਹੋਣਾ ਤੇ ਤੂੰ ਇਹ ਨਹੀਂ ਸੋਚਦੀ ਵੀ ਮੈਂ ਵੀ ਦੁਖੀ ਹੋਈ ਨਹੀਂ, ਸਾਰੀਆਂ ਗੱਲਾਂ ਕੀਤੀਆਂ ਫਿਰ ਕੱਲ।
ਜੇ ਤੈਨੂੰ ਪਤਾ ਮੈਨੂੰ ਕੱਲ ਦਾ ਗੁੱਸਾ ਵਾ, ਤੇ ਫਿਰ ਏਡੀ ਛੇਤੀ ਬਾਲਟੀ ਚੁੱਕ ਕੇ ਲੈਣ ਕਿਉਂ ਆ ਗਈ?
ਮੈਂ ਤੇ ਆਖਿਆ ਸੁਕਾ ਦਊਗੀ, ਮੈਨੂੰ ਕੀ ਪਤਾ ਤੂੰ ਅੱਗੋਂ ਭਰੀ ਪੀਤੀ ਬੈਠੀ।
ਕਿਉਂ? ਮੈਂ ਤੈਨੂੰ ਕੱਲ ਕਿਹਾ ਸੀ ਨਾ ਵੀ ਲੋੜ ਪੈ ਜਾਂਦੀ ਹੁੰਦੀ, ਤੂੰ ਕਹਿੰਦਾ ਮੈਨੂੰ ਦੇਰ ਤੱਕ ਕੋਈ ਲੋੜ ਨਹੀਂ ਪੈਂਦੀ।
ਮੈਂ ਅੱਜ ਹੀ ਪਈ, ਆਹ ਮੌਸਮ ਨਾ ਬਦਲਦਾ ਤੇ ਮੈਂ ਕਦੀ ਵੀ ਨਹੀਂ ਸੀ ਆਉਣਾ। ਮੈਂ ਕਦੀ ਆਈ ਜੋ ਮੈਨੂੰ ਅੱਡ ਕੀਤਾ ਜੇ ਮੈਂ ਕਦੀ
ਤੇ ਹੁਣ ਮੈਂ ਕੀ ਕਰਾਂ, ਮੌਸਮ ਬਦਲ ਗਿਆ ਤੇ ਫਿਰ ਮੌਸਮ ਨੂੰ ਜਾ ਕੇ ਕਹਿ, ਤੇ ਮੈਨੂੰ ਕੀ ਕਹਿੰਦੀ? ਜਾਂ ਮੇਰੇ ਕੋਲ ਨਹੀਂ, ਤੈਨੂੰ ਦੱਸਣ ਤੇ ਡਈ ਆ, ਬਿੱਲ ਬੜਾ ਆਉਂਦਾ। ਮੇਰੇ ਕੋਲ ਨਹੀਂ ਇਹੋ ਜਿਹੇ ਖਰਚੇ।
ਚੱਲ ਕੋਈ ਗੱਲ ਨਹੀਂ, ਬਿੱਲ ਤੈਨੂੰ ਆਉਂਦਾ ਨਾ, ਹੁਣ ਰੱਖ ਆਪਣੀ ਮਸ਼ੀਨ ਵੀ ਸਾਂਭ ਕੇ ਤੇ ਆਪਣਾ ਬਿੱਲ ਵੀ। ਹੁਣ ਗਾਂਹ ਤੋਂ ਏਦਾਂ ਦੀ ਕੋਰੀ ਕਰਾਰੀ ਰਵੀਂ।
ਏਦਾਂ ਦੀ ਆ ਜਿੱਦਾਂ ਦੀ ਤੂੰ ਰਹੀ, ਤੈਨੂੰ ਨਾ ਸ਼ਰਮ ਆਈ, ਹੈਂ? ਕੌਲੀ ਮੇਰੀ ਮੋੜਤੀ। ਉਦੋਂ ਤੇ ਐਂ ਕਰਦੀ ਜਿਵੇਂ ਪਤਾ ਨਹੀਂ ਮੈਨੂੰ ਲੋੜ ਹੀ ਨਹੀਂ ਪੈਣੀ। ਪੈ ਗਈ ਨਾ ਲੋੜ ਮੇਰੀ।
ਬੋੜ ਬੋੜ ਨਾ ਕਰ, ਮੈਂ ਤੇ ਆਹਨੀ ਮਸ਼ੀਨ ਵੀ ਸੜੇ ਤੇ ਨਾਲੇ ਵਿੱਚ ਤੇਰਾ ਏਡਾ ਬਿਜਲੀ ਦਾ ਬਿੱਲ ਸੜੇ।
ਚੱਲ ਚੱਲ, ਘਰੇ ਆ ਕੇ ਕੱਲ ਹੀ ਤੇ ਤੇਰੇ ਘਰੇ ਗਈ ਹਾਂ ਤੇ ਗੱਲਾਂ ਕਰਾ ਆਈ, ਹੁਣ ਨਹੀਂ ਕਰਾਉਂਦੀ। ਬਦਲਦੀ। ਬਸ ਤੂੰ ਮੈਨੂੰ ਸਾਗ ਦੀ ਕੌਲੀ ਦੇ ਦੇ, ਕਿ ਮੈਂ ਧਰ ਹੀ ਲੈਣਾ ਸੀ ਅੱਜ ਸਾਗ, ਹੁਣ ਮੈਂ ਸਾਗ ਧਰਿਆ, ਫਿਰ ਕਿਹੜੀ ਗੱਲ ਵਾ? ਉਦੋਂ ਤਾਂ ਐਂ ਮੋੜਿਆ ਜਿੱਦਾਂ ਅੰਦਰਾ ਕਿਤੇ ਪਤਾ ਨਹੀਂ ਕੀ ਚੁੱਕ ਕੇ ਲੈ ਜਾਂਦੀ। ਤੇ ਮਾਤਾ ਮੇਰਾ ਬੋਲੀ, ਅੱਜ ਮੈਂ ਹਿੱਸਾ ਲੈ ਕੇ ਵਿਖਾਉਣਾ ਸੀ ਆਪਣਾ ਜਿਹੜਾ ਸਾਂਝੇ ਘਰ ਦਾ ਹਿੱਸਾ। ਮਾਤਾ ਕੀ ਰੋਟੀ ਖਾਂਦੀ, ਇੱਕ ਦਿਨ ਉਧਰੋਂ ਖਾਊ, ਇੱਕ ਦਿਨ ਉਧਰੋਂ ਖਾਊ, ਐਵੇਂ 2 ਕਿੱਲੇ ਕੱਢੀ ਫਿਰਦੀ।
ਬਸ, ਐਡੀ ਕਿਤੇ ਸੁਗਾਤ ਈ ਨਾ, ਕਿਤੇ ਕੱਪੜੇ ਨਹੀਂ ਸੁਕਾਉਣ ਦਿੱਤੇ, ਬਿਮਾਰੀ ਜਿਹੀ ਕਿਤੇ। ਕੌਲੀ ਚੁੱਕ ਕੇ ਆ ਗਈ, ਤਾਂਹੀਓ ਤਾਂ ਮੈਂ ਇਹਨੂੰ ਚੀਜ਼ਾਂ ਨਹੀਂ ਦਿੰਦੀ। ਆ ਵੇਖ ਲੈ ਮੰਮੀ, ਲੀੜੇ ਨਹੀਂ ਸੁਗਾਤ ਨੇ ਸੁਕਾਉਣ ਦਿੱਤੇ ਤੇਰੀ ਦੂਜੀ ਨੂੰਹ ਨੇ।
ਕੱਲ ਤੇ ਹੁਣ ਤੈਨੂੰ ਸਾਗ ਨਹੀਂ ਸੀ ਦਿੱਤਾ, ਤੇ ਮਾੜੀ ਚੰਗੀ ਤੈਨੂੰ ਘਰੇ ਲਿਆ ਦਾਂਗੇ, ਤੂੰ ਜਾਇਆ ਹੀ ਨਾ ਕਰ ਸੁਕਾਉਣ।
ਕੀ ਕਰਾਂ ਮੈਂ ਕਿਹਾ ਮੌਸਮ ਜੇ ਦਾ ਬੜਾ ਫਰਕ ਪਿਆ ਵਾ ਤੇ ਚੱਲ ਸੁਕਾ ਲੈਨੀ ਆ। ਤੇ ਕਿਤੇ ਕੁੱਤੇ ਵਾਂਗੂ ਵੱਢ ਖਾਣ ਨੂੰ ਪੈ ਗਈ।
ਪੈ ਗਈ ਆ। ਆਹੋ। ਹਾਂ, ਕੱਲ ਸਾਗ ਨਹੀਂ ਦਿੱਤਾ।
ਤੇ ਕੀ ਕਰਾਂ ਫਿਰ ਮੰਮੀ, ਇਹਨਾਂ ਨੇ ਆਪਾਂ ਨੂੰ ਕੀ ਦਿੱਤਾ? ਤੈਨੂੰ ਵੀ ਉਦੋਂ ਧੱਕੇ ਮਾਰ ਕੇ ਇਹਨਾਂ ਕੱਢ ਦਿੱਤਾ। ਹੁਣ ਦੂਜਿਆਂ ਨੂੰ ਹਿੱਸੇ ਸੁਣਾਉਂਦੀ ਆ। ਹਾਂ। ਉਦੋਂ ਤੇ ਆਂਹਦੀ ਸੀ ਮੇਰੇ ਕੋਲ ਰੋਟੀ ਨਹੀਂ ਦਿੱਤੀ ਜਾਣੀ, ਐਵੇਂ ਹੀ ਆਂਹਦੀ ਸੀ। ਹਾਂ। ਤੇ ਜੇ ਹੁਣ ਸੱਚੀਆਂ ਸੁਣਾਈ ਦੀਆਂ ਤੇ ਹੁਣ ਦੂਜੇ ਬੰਨੇ ਹੋ ਜਾਂਦੀ ਆ।
ਹਾਂ, ਦਿੱਤਾ ਹੀ।
ਮੈਨੂੰ ਵੀ ਮਾੜੀ ਚੰਗੀ ਲਿਆ ਕੇ ਦਿਓ, ਪੈਨਸ਼ਨ ਤੁਹਾਡੀ ਆਉਂਦੀ ਆ ਤੇ ਮੈਨੂੰ ਚੱਲਦੀ ਕੋਈ ਵੇਖ ਕੇ ਲਿਆ ਦਿਓ ਮਸ਼ੀਨ।
ਚੰਗਾ, ਲੈ ਦੇਨੇ ਆਂ। ਆਹ। ਤੂੰ ਜਾਈਂ ਨਾ, ਹੁਣ ਕੱਲ ਤੈਨੂੰ ਸਾਗ ਨਹੀਂ ਦਿੱਤਾ।
ਆਹ, ਨਹੀਂ ਨਹੀਂ, ਮੈਂ ਨਹੀਂ ਜਾਣਾ ਉਹਨਾਂ ਦੇ ਘਰੇ, ਇੱਥੇ ਵੜੇ ਸਹੀ। ਮੈਂ ਨਹੀਂ, ਲੱਤਾਂ ਵੇਖੀਂ ਮੈਂ ਤੋੜਦੀ ਕਿੱਦਾਂ ਇਹਦੀਆਂ। ਕਿਤੇ ਦੁਖੀ ਕੀਤਾ, ਕਿਤੇ ਸਾਰੀਆਂ ਹੀ ਚੀਜ਼ਾਂ ਘਰੇ ਹੀ ਇਹਦੇ। ਹਾਂ। ਤੇ ਸਾਨੂੰ ਔਂਤਰਿਆ ਜਿਵੇਂ ਐ ਗੋਂਗਲੂਆਂ ਤੋਂ ਮਿੱਟੀ ਝਾੜੀ, ਏਦਾਂ ਝਾੜ ਕੇ ਤੇ ਸੁੱਟ ਦਿੱਤਾ ਸੁਗਾਤ ਨੇ ਸਾਨੂੰ। ਚੱਲ ਮੈਂ ਏਦਾਂ ਖਿਲਾਰਦਾਂ, ਇੱਥੇ ਸੁੱਕ ਜਾਣਗੇ ਮਾੜੇ ਚੰਗੇ।
ਆ ਮੇਰੇ ਨਿਆਣਿਆਂ ਦੇ ਲੀੜੇ ਸੀ, ਮੈਂ ਕਿਹਾ ਚੱਲ ਸੁੱਕ ਜਾਣਗੇ ਵਿਚਾਰਿਆਂ ਦੇ। ਪੈਣ ਇਹਨੂੰ ਕੀੜੇ ਕਿਤੇ ਲੰਮੇ ਲੰਮੇ ਕੱਢੇ ਨਾ।
ਮੂੰਹ ਜ਼ੋਰ ਆ।
ਹਾਂ।
ਇਹਦੇ ਨਾਲ ਪੂਰਾ ਨਹੀਂ ਪਟਣਾ।
ਆ ਦੋ ਚਾਰ ਲੀੜੇ ਸੀ, ਫਾਹ ਚੱਲਿਆ ਸੀ, ਜੇ ਨਿਆਣਿਆਂ ਦੇ ਕਿਤੇ ਸੁਕਾ ਲੈਣ ਦਿੰਦੀ ਤੇ ਮਰ ਚੱਲੀ। ਐਡੀ ਕਿਤੇ ਜਾਂਦਿਆਂ ਕਿਤੇ ਜਿਵੇਂ ਨਾ ਮੇਰੇ ਨਾਲ ਬਸ ਲੜਨ ਨੂੰ ਹੀ ਤਿਆਰ ਬੈਠੀ ਹੁੰਦੀ।